ਗੁੱਡ ਮਾਰਨਿੰਗ ਦੋਸਤੋ, ਆਓ ਪੜ੍ਹਦੇ ਹਾਂ ਕੁਝ ਖਾਸ ਕਾਵਿ ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ। ਇਸ ਦੇ ਵਾਸਤੇ ਸਾਨੂੰ ਜੋ ਪੀਡੀਐਫ ਪ੍ਰੋਵਾਈਡ ਕਰਵਾਈ ਹੈ, ਉਹ ਮੀਤ ਸਟੱਡੀ ਹੱਬ ਦੇ ਟੈਲੀਗ੍ਰਾਮ ਚੈਨਲ ਨੇ ਕਰਵਾਈ ਹੈ। ਉਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬਹੁਤ ਹੀ ਵਧੀਆ ਪੜ੍ਹਾਉਂਦੇ ਨੇ। ਲਓ ਜੀ, ਸ਼ੁਰੂ ਕਰਦੇ ਹਾਂ। ਮੈਂ ਦੋਸਤੀ ਦੇ ਜਸ਼ਨ ਤੇ ਇਹ ਗੀਤ ਜੋ ਅੱਜ ਪੜ੍ਹ ਰਿਹਾ, ਮੈਂ ਦੋਸਤਾਂ ਦੀ ਦੋਸਤੀ ਦੀ ਨਜ਼ਰ ਇਸ ਨੂੰ ਕਰ ਰਿਹਾ। ਮੈਂ ਦੋਸਤਾਂ ਲਈ ਫੇਰ ਅੱਜ ਇੱਕ ਵਾਰ ਸੂਲੀ ਚੜ੍ਹ ਰਿਹਾ। ਉੱਤਰ ਪ੍ਰਸੰਗ, ਇਹ ਕਾਵਿ ਟੋਟਾ ਕਾਵਿ ਲਹਿਰਾਂ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਮਸੀਹਾ ਦੇ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਕਵੀ ਆਪਣੇ ਦੋਸਤਾਂ ਨੂੰ ਅਰਪਣ ਕਰ ਰਿਹਾ ਹੈ ਤੇ ਇਸ ਵਿੱਚ ਉਹ ਆਪਣੇ ਦੋਸਤਾਂ ਨੂੰ ਆਪਸੀ ਨਿੱਘ ਤੇ ਸੰਵੇਦਨਸ਼ੀਲਤਾ ਦੀ ਘਾਟ ਤੋਂ ਸੁਚੇਤ ਕਰਦਿਆਂ ਕਹਿੰਦਾ ਹੈ ਕਿ ਜ਼ਿੰਦਗੀ ਸੁਪਨਾ ਨਹੀਂ, ਸਗੋਂ ਇੱਕ ਫਰਜ਼ ਹੈ। ਇਸ ਫਰਜ਼ ਨੂੰ ਪੂਰਾ ਕਰਨ ਲਈ ਸਾਨੂੰ ਜ਼ਿੰਦਗੀ ਦੇ ਅਮਲਾਂ, ਇਸ਼ਕ, ਸੱਚ, ਸੁਹਜ ਤੇ ਗਿਆਨ ਦੀ ਸ਼ੌਂਕ ਦੇ ਨਾਲ ਪੂਜਾ ਕਰਨੀ ਚਾਹੀਦੀ ਹੈ ਤੇ ਜ਼ਿੰਦਗੀ ਦੇ ਕਾਤਲਾਂ ਨੂੰ ਖਬਰਦਾਰ ਕਰਨਾ ਚਾਹੀਦਾ ਹੈ ਕਿ ਉਹ ਦੋਸਤੀ ਦੇ ਹਰਫ ਨੂੰ ਹੋਰ ਜ਼ਖਮੀ ਨਾ ਕਰਨ ਤੇ ਸਾਨੂੰ ਅਮਨ ਤੇ ਜੰਗ ਦੇ ਠੀਕ ਅਰਥ ਕਰਦਿਆਂ ਹਰ ਪਾਸੇ ਦੋਸਤੀ ਤੇ ਮਨੁੱਖੀ ਪਿਆਰ ਨੂੰ ਵਧਾਉਣਾ ਚਾਹੀਦਾ ਹੈ। ਵਿਆਖਿਆ, ਕਵੀ ਕਹਿ ਰਿਹਾ ਹੈ ਕਿ ਉਹ ਦੋਸਤੀ ਦੇ ਜਸ਼ਨ ਉੱਤੇ ਇਹ ਜਿਹੜਾ ਗੀਤ ਪੜ੍ਹ ਰਿਹਾ ਹੈ, ਇਸ ਨੂੰ ਉਹ ਦੋਸਤਾਂ ਦੀ ਦੋਸਤੀ ਦੀ ਨਜ਼ਰ ਕਰ ਰਿਹਾ ਹੈ। ਇਸ ਤਰ੍ਹਾਂ ਉਹ ਸੱਚ ਬੋਲ ਕੇ ਦੋਸਤਾਂ ਦੀ ਦੋਸਤੀ ਲਈ ਅੱਜ ਇੱਕ ਵਾਰ ਫੇਰ ਸੂਲੀ ਚੜ੍ਹ ਰਿਹਾ ਹੈ। ਨੈਕਸਟ ਪੈਰਾ ਦੇਖੋ। ਮੈਂ ਇਸ ਤੋਂ ਪਹਿਲਾਂ ਅੱਜ ਦੇ ਗੀਤਾਂ ਦੀ ਸੂਲੀ ਚੜ੍ਹਾਂ, ਮੈਂ ਇਸ ਤੋਂ ਪਹਿਲਾਂ ਕਿ ਅੱਜ ਦੇ ਗੀਤ ਦੀ ਸੂਲੀ ਚੜ੍ਹਾਂ ਤੇ ਇਸ ਗੁਲਾਬੀ ਮਹਿਕ ਦੇ ਮੈਂ ਜਸ਼ਨ ਨੂੰ ਸੋਗੀ ਕਰਾਂ। ਮੈਂ ਸੋਚਦਾ ਕਿ ਜ਼ੁਲਫ ਦਾ ਨਹੀਂ ਜ਼ੁਲਮ ਦਾ ਨਗਮਾ ਪੜ੍ਹਾਂ ਤੇ ਦੋਸਤਾਂ ਦੀ ਤਲੀ ਤੇ ਕੁਝ ਸੁਲਗਦੇ ਹੋਏ ਅੱਖਰ ਧਰਾਂ। ਪ੍ਰਸੰਗ, ਇਹ ਕਾਵਿ ਟੋਟਾ ਕਾਵਿ ਲਹਿਰਾਂ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਮਸੀਹਾ ਦੇ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਕਵੀ ਆਪਣੇ ਦੋਸਤਾਂ ਨੂੰ ਅਰਪਣ ਕਰ ਰਿਹਾ ਹੈ ਤੇ ਇਸ ਵਿੱਚ ਉਹ ਆਪ ਦੋਸਤਾਂ ਨੂੰ ਆਪਣੀ ਨਿੱਘ ਤੇ ਸੰਵੇਦਨਸ਼ੀਲਤਾ ਦੀ ਘਾਟ ਤੋਂ ਸੁਚੇਤ ਕਰਦਿਆਂ ਕਹਿੰਦਾ ਹੈ, ਜ਼ਿੰਦਗੀ ਸੁਪਨਾ ਨਹੀਂ ਸਗੋਂ ਇੱਕ ਫਰਜ਼ ਹੈ। ਇਸ ਫਰਜ਼ ਨੂੰ ਪੂਰੇ ਕਰਨ ਦੇ ਲਈ ਜ਼ਿੰਦਗੀ ਦੇ ਅਮਲਾਂ, ਇਸ਼ਕ, ਸੱਚ, ਸੁਹਜ ਤੇ ਗਿਆਨ ਦੀ ਸ਼ੌਂਕ ਦੇ ਨਾਲ ਪੂਜਾ ਕਰਨੀ ਚਾਹੀਦੀ ਹੈ ਤੇ ਜ਼ਿੰਦਗੀ ਦੇ ਕਾਤਲਾਂ ਨੂੰ ਖਬਰਦਾਰ ਕਰਨਾ ਚਾਹੀਦਾ ਹੈ। ਉਹ ਦੋਸਤੀ ਦੇ ਹਰਫ ਨੂੰ ਹੋਰ ਜ਼ਖਮੀ ਨਾ ਕਰਨ ਤੇ ਸਾਨੂੰ ਅਮਨ ਤੇ ਜੰਗ ਦੇ ਠੀਕ ਅਰਥ ਕਰਦਿਆਂ ਹਰ ਪਾਸੇ ਦੋਸਤੀ ਤੇ ਮਨੁੱਖੀ ਪਿਆਰ ਨੂੰ ਵਧਾਉਣਾ ਚਾਹੀਦਾ ਹੈ।
ਵਿਆਖਿਆ। ਕਵੀ ਕਹਿੰਦਾ ਹੈ ਕਿ ਉਹ ਸੋਚਦਾ ਹੈ ਕਿ ਦੋਸਤਾਂ ਦੀ ਦੋਸਤੀ ਲਈ ਗੀਤ ਦੀ ਸੂਲੀ ਚੜ੍ਹਨ ਤੇ ਦੋਸਤੀ ਦੇ ਇਸ ਗੁਲਾਬੀ ਮਹਿਕ ਦੇ ਜਸ਼ਨ ਨੂੰ ਸੋਗੀ ਕਰਨ ਤੋਂ ਪਹਿਲਾਂ ਉਹ ਜ਼ੁਲਫ ਨਹੀਂ, ਸਗੋਂ ਜ਼ੁਲਮ ਦਾ ਨਗਮਾ ਪੜ੍ਹੇ ਅਤੇ ਦੋਸਤਾਂ ਦੀ ਤਲੀ ਉੱਤੇ ਕੁਝ ਸੁਲਗਦੇ ਹੋਏ ਅੱਖਰ ਧਰੇ, ਤਾਂ ਜੋ ਉਹ ਇਸ ਵੱਲ ਗੰਭੀਰਤਾ ਦੇ ਨਾਲ ਧਿਆਨ ਦੇਣ। ਔਖੇ ਸ਼ਬਦ। ਜ਼ੁਲਫ ਕਿਸੇ ਕੁੜੀ ਦੇ ਨਾਲ ਸੰਬੰਧਿਤ। ਜ਼ੁਲਫ ਵੈਸੇ ਕੇਸ ਨੂੰ ਕਹਿੰਦੇ ਨੇ, ਵਾਲਾਂ ਨੂੰ। ਕਿਸੇ ਦੇ ਰੇਸ਼ਮੀ ਵਾਲ ਹੈ ਤਾਂ ਉਹਨੂੰ ਜ਼ੁਲਫ ਕਿਹਾ ਜਾਂਦਾ ਹੈ। ਨਗਮਾ ਹੁੰਦਾ ਹੈ ਗੀਤ। ਅਗਲਾ ਪੈਰਾ ਦੇਖਦੇ ਹਾਂ। ਦੋਸਤੋ, ਅੱਜ ਦੋਸਤੀ ਦੀ ਪਹੁੰਚ ਹੁੰਦੀ ਸੰਗਰਾਂਦ ਤੇ ਇਹ ਜੋ ਮੈਂ ਅੱਜ ਅੱਗ ਤੇ ਕੁਝ ਸ਼ਬਦ ਭੇਟਾ ਕਰ ਰਿਹਾ, ਮੈਂ ਜੋ ਗੀਤਾਂ ਦਾ ਮਸੀਹਾ ਫੇਰ ਸੂਲੀ ਚੜ੍ਹ ਰਿਹਾ, ਮੈਂ ਦੋਸਤੀ ਦਾ ਖੂਬਸੂਰਤ ਫਰਜ਼ ਪੂਰਾ ਕਰ ਰਿਹਾ, ਮੈਂ ਦੋਸਤੀ ਦੇ ਮੌਸਮਾਂ ਦਾ ਰੰਗ ਗੂੜ੍ਹਾ ਕਰ ਰਿਹਾ। ਪ੍ਰਸੰਗ ਸੇਮ ਹੀ ਰਹੂਗਾ। ਵਿਆਖਿਆ ਪੜ੍ਹਦੇ ਹਾਂ। ਕਵੀ ਆਪਣੇ ਦੋਸਤਾਂ ਨੂੰ ਕਹਿੰਦਾ ਹੈ, ਅੱਜ ਦੋਸਤੀ ਦੀ ਪੌ ਸੁਦੀ ਸੰਗਰਾਂਦ ਦੇ ਮੌਕੇ ਉਹ ਉਹਨਾਂ ਨੂੰ ਅੱਗ ਦੇ ਕੁਝ ਸ਼ਬਦ ਭੇਟਾ ਕਰ ਰਿਹਾ ਹੈ। ਇਸ ਤਰ੍ਹਾਂ ਕਰਕੇ ਗੀਤਾਂ ਦਾ ਮਸੀਹਾ ਉਹ ਅੱਜ ਫਿਰ ਸੂਲੀ ਚੜ੍ਹ ਰਿਹਾ ਹੈ। ਉਹ ਇਸ ਤਰ੍ਹਾਂ ਕਰਕੇ ਆਪਣੀ ਦੋਸਤੀ ਦਾ ਖੂਬਸੂਰਤ ਫਰਜ਼ ਪੂਰਾ ਕਰ ਰਿਹਾ ਹੈ ਤੇ ਦੋਸਤੀ ਦੇ ਰੰਗ ਨੂੰ ਹੋਰ ਗੂੜ੍ਹਾ ਕਰਨ ਦਾ ਯਤਨ ਕਰ ਰਿਹਾ ਹੈ। ਔਖੇ ਸ਼ਬਦ। ਪੋਹ ਸੁਦੀ ਸੰਗਰਾਂਦ ਤੇ ਕੀ ਹੈ ਇਹ? ਪੋਹ ਦਸੰਬਰ ਮਹੀਨੇ ਦੇ ਵਿੱਚ ਆਉਣ ਵਾਲੀ ਸੰਗਰਾਂਦ ਦਾ ਦਿਨ। ਮਸੀਹਾ ਹੁੰਦਾ ਹੈ ਅਵਤਾਰ, ਜੋ ਹੱਥ ਛੋਹ ਕੇ ਰੋਗ ਦੂਰ ਕਰ ਦੇਵੇ, ਉਹ ਹੈ ਮਸੀਹਾ ਅਵਤਾਰ, ਕੋਈ ਦੈਵੀ ਪੁਰਸ਼। ਅਗਲਾ ਪੈਰਾ, ਅਗਲਾ ਕਾਵਿ ਟੋਟਾ ਆਪਣਾ। ਦੋਸਤੋ, ਇਸ ਅੱਗ ਦੇ ਤੇ ਧੁੱਪ ਦੇ ਤਿਉਹਾਰ ਦੇ, ਦੋਸਤੋ, ਇਸ ਅੱਗ ਦੇ ਤੇ ਧੁੱਪ ਦੇ ਤਿਉਹਾਰ ਤੇ ਮੈਂ ਵੇਖਦਾ ਹਾਂ ਕਿ ਸਾਡੀਆਂ ਲਹੂਆਂ ਦਾ ਮੌਸਮ ਸਰਦ ਹੈ। ਮੈਂ ਵੇਖਦਾ ਹਾਂ ਕਿ ਹੱਕ ਲਈ ਉੱਠੀ ਹੋਈ ਆਵਾਜ਼ ਦੇ ਸ਼ਬਦਾਂ ਦਾ ਸਿੱਕਾ ਸੀਤ ਹੈ, ਬੋਲਾਂ ਦਾ ਲੋਹਾ ਸਰਦ ਹੈ। ਮੈਂ ਵੇਖਦਾ ਹਾਂ ਕਿ ਚਮਨ ਵਿੱਚ ਆਈ ਹੋਈ ਬਹਾਰ ਤੇ ਹੇਠਾਂ ਤੇ ਡੂੰਘੀ ਚੁੱਪ ਹੈ, ਅੱਖਾਂ 'ਚ ਗੂੜ੍ਹਾ ਦਰਦ ਹੈ। ਦੋਸਤੋ, ਅੱਜ ਦੋਸਤੀ ਦੇ ਸੂਰਜੀ ਇਸ ਦਿਵਸ ਦੇ, ਇਸ ਜ਼ਿੰਦਗੀ ਦੀ ਜ਼ਿੰਦਗੀ ਦੇ ਵਾਰਸਾਂ ਨੂੰ ਅਰਜ਼ ਹੈ ਕਿ ਜ਼ਿੰਦਗੀ ਇੱਕ ਖਾਬ ਨਹੀਂ, ਸਗੋਂ ਜ਼ਿੰਦਗੀ ਇੱਕ ਫਰਜ਼ ਹੈ। ਪ੍ਰਸੰਗ ਸੇਮ ਹੈ। ਵਿਆਖਿਆ ਪੜ੍ਹਦੇ ਹਾਂ।
ਕਵੀ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਉਹ ਅੱਜ ਅੱਗ ਤੇ ਧੁੱਪ ਦੇ ਇਸ ਤਿਉਹਾਰ ਦੇ ਉੱਤੇ ਦੇਖ ਰਿਹਾ ਹੈ। ਉਹਨਾਂ ਦੇ ਖੂਨ ਦੇ ਵਿੱਚ ਸਰਦੀ ਦਾ ਮੌਸਮ ਵੜਿਆ ਹੋਇਆ ਹੈ, ਅਰਥਾਤ ਉਹਨਾਂ ਦੇ ਖੂਨ ਵਿੱਚ ਹੁਣ ਨਿੱਘ ਨਹੀਂ। ਉਹ ਦੇਖ ਰਿਹਾ ਹੈ ਕਿ ਹੱਕ ਲਈ ਉੱਠਣ ਵਾਲੀ ਆਵਾਜ਼ ਦੇ ਸ਼ਬਦਾਂ ਦਾ ਸਿੱਕਾ ਠੰਡਾ ਹੈ ਤੇ ਬੋਲਾਂ ਦਾ ਲੋਹਾ ਸਰਦ ਹੈ। ਉਹ ਦੇਖ ਰਿਹਾ ਹੈ ਕਿ ਬਾਗ ਵਿੱਚ ਆਈ ਬਹਾਰ ਦੇ ਬੁੱਲ੍ਹਾਂ ਉੱਤੇ ਡੂੰਘੀ ਚੁੱਪ ਪਸਰੀ ਹੋਈ ਹੈ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਗੂੜ੍ਹਾ ਦਰਦ ਨਜ਼ਰ ਆ ਰਿਹਾ ਹੈ। ਅੱਜ ਦੋਸਤੀ ਦੇ ਇਸ ਸੂਰਜੀ ਦਿਵਸ ਉੱਤੇ ਉਹ ਇਸ ਜ਼ਿੰਦਗੀ ਦੀ ਜ਼ਿੰਦਗੀ ਦੇ ਵਾਰਸਾਂ ਨੂੰ ਬੇਨਤੀ ਕਰਕੇ ਕਹਿੰਦਾ ਕਿ ਜ਼ਿੰਦਗੀ ਕੋਈ ਸੁਪਨਾ ਨਹੀਂ, ਸਗੋਂ ਇਹ ਇੱਕ ਫਰਜ਼ ਹੈ। ਅਗਲਾ ਕਾਵਿ ਟੋਟਾ। ਜ਼ਿੰਦਗੀ ਦੇ ਵਾਰਸੋ, ਇਸ ਫਰਜ਼ ਨੂੰ ਪੂਰਾ ਕਰੋ ਤੇ ਦੋਸਤੀ ਦੇ ਰੰਗ ਨੂੰ ਕੁਝ ਹੋਰ ਵੀ ਗੂੜ੍ਹਾ ਕਰੋ। ਇਹ ਜੋ ਸਾਡੀ ਦੋਸਤੀ ਦਾ ਸਰਦ ਮੌਸਮ ਆ ਗਿਆ ਹੈ, ਇਸ ਮੌਸਮ ਦੀ ਤਲੀ ਤੇ ਸੁਲਗਦੇ ਸੂਰਜ ਧਰੋ ਤੇ ਜ਼ਿੰਦਗੀ ਤੇ ਅਮਲ ਇਸ਼ਕ ਸੱਚ ਸੋਝ ਗਿਆਨ ਦੀ ਸ਼ੌਂਕ ਦੇ ਸ਼ਿਵਾਲਿਆਂ 'ਚ ਬੈਠ ਕੇ ਪੂਜਾ ਕਰੋ ਤੇ ਜ਼ਿੰਦਗੀ ਦੇ ਕਾਤਲਾਂ ਨੂੰ ਕੂਕ ਕੇ ਅੱਜ ਇਹ ਕਹੋ ਕਿ ਜ਼ਿੰਦਗੀ ਦੇ ਅਰਥ ਬਹੁ ਹੁਸੀਨ ਨੇ, ਆਓ ਪੜ੍ਹੋ ਤੇ ਆਉਣ ਵਾਲੇ ਸੂਰਜਾਂ ਦੀ ਧੁੱਪ ਜ਼ਖਮੀ ਨਾ ਕਰੋ। ਪ੍ਰਸੰਗ ਆਪਣਾ ਸੇਮ ਰਹੂਗਾ। ਵਿਆਖਿਆ ਦੇਖੋ। ਕਵੀ ਆਪਣੇ ਦੋਸਤਾਂ ਨੂੰ ਜ਼ਿੰਦਗੀ ਦੇ ਵਾਰਸ ਆਖ ਕੇ ਸੰਬੋਧਨ ਕਰਦਾ ਹੋਇਆ ਕਹਿੰਦਾ ਹੈ ਕਿ ਉਹ ਜ਼ਿੰਦਗੀ ਦੇ ਪ੍ਰਤੀ ਆਪਣੇ ਫਰਜ਼ ਨੂੰ ਦੋਸਤੀ ਦੇ ਰੰਗ ਦੇ ਵਿੱਚ ਕੁਝ ਹੋਰ ਗੂੜ੍ਹਾ ਕਰ ਦੇਣ। ਇਹ ਜਿਹੜਾ ਦੋਸਤੀ ਦਾ ਸਰਦ ਮੌਸਮ ਆ ਗਿਆ ਹੈ, ਉਹ ਇਸ ਦੀ ਤਲੀ ਉੱਤੇ ਸੁਲਗਦੇ ਸੂਰਜ ਧਰ ਦੇਣ ਅਤੇ ਜ਼ਿੰਦਗੀ ਦੇ ਅਮਲਾਂ, ਇਸ਼ਕ, ਸੱਚ, ਸੁਹਜ ਤੇ ਗਿਆਨ ਦੀ ਸ਼ੌਂਕ ਦੇ ਸ਼ਿਵਾਲਿਆਂ ਦੇ ਵਿੱਚ ਬੈਠ ਕੇ ਪੂਜਾ ਕਰਨ ਦੇ ਨਾਲ ਹੀ ਜ਼ਿੰਦਗੀ ਦੇ ਕਾਤਲਾਂ ਨੂੰ ਕਹਿ ਦੇਣ ਕਿ ਜ਼ਿੰਦਗੀ ਦੇ ਅਰਥ ਬਹੁਤ ਹੀ ਹੁਸੀਨ ਹਨ ਤੇ ਉਹ ਆਉਣ ਵਾਲੇ ਸੂਰਜਾਂ ਦੀਆਂ ਧੁੱਪਾਂ ਨੂੰ ਜ਼ਖਮੀ ਨਾ ਕਰਨ। ਸ਼ਿਵਾਲਿਆ ਹੁੰਦਾ ਸ਼ਿਵਾਂ ਦੇ ਸ਼ਿਵ ਦੇ ਮੰਦਰ। ਵਾਰਸੋ ਦਾ ਅਰਥ ਹੈ ਖਾਨਦਾਨੀ ਚੀਜ਼ਾਂ ਦੇ ਮਾਲਕ। ਅਗਲਾ ਆਪਣਾ ਕਾਵਿ ਟੋਟਾ ਦੇਖੋ। ਦੋਸਤੋ, ਅੱਜ ਸੁਰਖ ਤੇ ਸੂਹੇ ਦੁਪਹਿਰੇ ਲਹੂ ਦਾ ਉਮਰ ਦੇ ਧੁਆਪੀਏ ਉਮਰ ਦੇ ਧੁੱਪਿਆਏ ਪੱਤਣਾਂ ਤੇ ਜਿਉ ਮੇਲਾ ਹੋ ਰਿਹਾ ਹੈ। ਦੋਸਤੋ, ਗੁਲਨਾਰ ਗੂੜ੍ਹੇ ਤੇ ਹਿਨਾਏ ਸ਼ੌਂਕ ਦਾ ਤੇ ਹੁਸਨ ਦੀ ਮਾਸੂਮੀਅਤ ਦਾ ਪੁਰਬ ਜੋ ਅੱਜ ਹੋ ਰਿਹਾ ਹੈ। ਦੋਸਤੋ, ਸੂਹੀ ਮੁਹੱਬਤ ਦੇ ਸ਼ਰਾਬੀ ਜ਼ਿਕਰ ਦਾ ਤੇ ਅੱਜ ਸੁਨਹਿਰੇ ਦਿਲਾਂ ਦਾ ਜੋ ਸ਼ੋਰ ਉੱਚੀ ਹੋ ਰਿਹਾ ਹੈ, ਮੈਂ ਸ਼ੋਰ ਵਿੱਚ ਵੀ ਸੁਣ ਰਿਹਾ ਇੱਕ ਹਰਫ ਬੈਠਾ ਰੋ ਰਿਹਾ ਹੈ, ਇੱਕ ਦੋਸਤੀ ਦਾ ਹਰਫ ਜਿਹੜਾ ਰੋਜ਼ ਜ਼ਖਮੀ ਹੋ ਰਿਹਾ ਹੈ। ਬਹੁਤ ਵਧੀਆ ਬੋਲ ਨੇ, ਇੱਕ ਵਾਰੀ ਆਪਾਂ ਫੇਰ ਪੜ੍ਹਦੇ ਹਾਂ। ਦੋਸਤੋ, ਅੱਜ ਸੁਰਖ ਤੇ ਸੂਹੇ ਦੁਪਹਿਰੇ ਲਹੂ ਦਾ ਉਮਰ ਦੇ ਧੁਪਿਆਏ ਪੱਤਣਾਂ ਤੇ ਜੋ ਮੇਲਾ ਹੋ ਰਿਹਾ, ਦੋਸਤੋ ਗੁਲਨਾਰ ਗੂੜ੍ਹੇ ਤੇ ਹਿਨਾਏ ਸ਼ੌਂਕ ਦਾ ਤੇ ਹੁਸਨ ਦੀ ਮਾਸੂਮੀਅਤ ਦਾ ਪੁਰਬ ਜੋ ਅੱਜ ਹੋ ਰਿਹਾ, ਦੋਸਤੋ ਸੂਹੀ ਮੁਹੱਬਤ ਦੇ ਸ਼ਰਾਬੀ ਜ਼ਿਕਰ ਦਾ ਤੇ ਅੱਜ ਸੁਨਹਿਰੇ ਦਿਲਾਂ ਦਾ ਜੋ ਸ਼ੋਰ ਉੱਚੀ ਹੋ ਰਿਹਾ, ਮੈਂ ਸ਼ੋਰ ਵਿੱਚ ਵੀ ਸੁਣ ਰਿਹਾ ਇੱਕ ਹਰਫ ਬੈਠਾ ਰੋ ਰਿਹਾ, ਇੱਕ ਦੋਸਤੀ ਦਾ ਹਰਫ ਜਿਹੜਾ ਰੋਜ਼ ਜ਼ਖਮੀ ਹੋ ਰਿਹਾ ਹੈ। ਪ੍ਰਸੰਗ ਸੇਮ ਹੀ ਰਹੂਗਾ ਤੇ ਵਿਆਖਿਆ ਪੜ੍ਹਦੇ ਹਾਂ। ਕਵੀ ਆਪਣੇ ਦੋਸਤਾਂ ਨੂੰ ਕਹਿੰਦਾ ਹੈ, ਅੱਜ ਦੋਸਤੀ ਦੇ ਸੂਹੇ ਦੁਪਹਿਰੇ ਵਰਗੇ ਲਹੂ ਦਾ ਉਮਰ ਦੇ ਧੁੱਪ ਨਾਲ ਲਿਸ਼ਕਦੇ ਪੱਤਣਾਂ ਉੱਤੇ ਮੇਲਾ ਹੋ ਰਿਹਾ ਹੈ। ਅੱਜ ਗੂੜ੍ਹੇ ਗੁਲਨਾਰੀ ਅਤੇ ਮਹਿੰਦੀ ਰੰਗੇ ਸ਼ੌਂਕ ਤੇ ਹੁਸਨ ਦੀ ਮਾਸੂਮੀਅਤ ਦਾ ਪੁਰਬ ਹੋ ਰਿਹਾ ਹੈ। ਸੂਹੀ ਮੁਹੱਬਤ ਦੇ ਸ਼ਰਾਬੀ ਜ਼ਿਕਰ ਦਾ ਤੇ ਸੁਨਹਿਰੀ ਦਿਲਾਂ ਦੇ ਵਿੱਚ ਰੌਲਾ ਰੱਪਾ ਉੱਚੀ ਹੋ ਰਿਹਾ ਹੈ। ਇਸ ਵਿੱਚ ਵੀ ਉਹ ਇੱਕ ਹਰਫ ਨੂੰ ਰੋਂਦਾ ਸੁਣ ਰਿਹਾ ਹੈ। ਇਹ ਦੋਸਤੀ ਦਾ ਹਰਫ ਹੈ ਜੋ ਅੱਜ ਦੀ ਦੁਨੀਆ ਦੇ ਵਿੱਚ ਹਰ ਰੋਜ਼ ਜ਼ਖਮੀ ਹੋ ਰਿਹਾ ਹੈ। ਨੈਕਸਟ ਪੈਰਾ। ਦੋਸਤੋ ਇਸ ਹਰਫ ਨੂੰ ਹੁਣ ਹੋਰ ਨਾ ਜ਼ਖਮੀ ਕਰੋ ਤੇ ਆਉਣ ਵਾਲੇ ਸੂਰਜ ਦੀ ਧੁੱਪ ਦੀ ਰਾਖੀ ਕਰੋ। ਇਹ ਜੋ ਸਾਡੀ ਖੁਦਕੁਸ਼ੀ ਦਾ ਸਰਦ ਮੌਸਮ ਆ ਰਿਹਾ ਹੈ, ਇਸ ਮੌਸਮ ਤੋਂ ਬਚਣ ਦਾ ਕੋਈ ਤਾਂ ਹੀਲਾ ਕਰੋ। ਇਸ ਮੌਸਮ ਦੀ ਤਲੀ ਤੇ ਕੋਈ ਤਾਂ ਸੂਰਜ ਧਰੇ। ਵਿਆਖਿਆ। ਕਵੀ ਆਪਣੇ ਦੋਸਤਾਂ ਨੂੰ ਕਹਿ ਰਿਹਾ ਹੈ ਕਿ ਉਹ ਦੋਸਤੀ ਦੇ ਹਰਫ ਨੂੰ ਹੋਰ ਜ਼ਖਮੀ ਨਾ ਕਰਨ ਤੇ ਆਉਣ ਵਾਲੇ ਸੂਰਜ ਦੀ ਧੁੱਪ ਦੀ ਰਾਖੀ ਕਰਨ। ਇਹ ਜਿਹੜਾ ਉਹਨਾਂ ਦੀ ਦੋਸਤੀ ਦੀ ਖੁਦਕੁਸ਼ੀ ਦਾ ਸਰਦ ਮੌਸਮ ਆ ਰਿਹਾ ਹੈ, ਉਹ ਇਸ ਤੋਂ ਬਚਣ ਦਾ ਕੋਈ ਯਤਨ ਕਰਨ। ਇਸ ਮੌਸਮ ਦੀ ਤਲੀ ਉੱਤੇ ਸੱਚੀ ਮੁਹੱਬਤ ਦਾ ਕੋਈ ਸੂਰਜ ਰੱਖ ਦੇਣ ਤਾਂ ਕਿ ਇਸ ਦੇ ਵਿੱਚ ਨਿੱਘਾਪਣ ਪੈਦਾ ਹੋ ਜਾਵੇ। ਅਗਲਾ ਆਪਣਾ ਕਾਵਿ ਟੋਟਾ ਹੈ। ਦੋਸਤੋ ਅੱਜ ਦੋਸਤੀ ਦੀ ਅਰਗਵਾਨੀ ਸ਼ਾਮ ਤੇ ਜੇ ਦੋਸਤ ਮੇਰੇ ਗੀਤ ਦੇ ਅੱਜ ਪਾਕ ਹਰਫ ਪੜ੍ਹ ਸਕੇ, ਜੇ ਦੋਸਤ ਅੱਜ ਦੀ ਦੋਸਤੀ ਦੀ ਮੁਸਕਰਾਂਦੀ ਸ਼ਾਮ ਤੇ, ਜੇ ਜੰਗ ਦੇ ਤੇ ਅਮਨ ਦੇ ਅੱਜ ਠੀਕ ਅਰਥ ਕਰ ਸਕੇ, ਤਾਂ ਦੋਸਤਾਂ ਦੀ ਕਸਮ ਹੈ ਮੈਂ ਦੋਸਤਾਂ ਲਈ ਮਰਾਂਗਾ, ਮੈਂ ਦੋਸਤੀ ਦੇ ਮੌਸਮਾਂ ਨੂੰ ਹੋਰ ਗੂੜ੍ਹਾ ਕਰਾਂਗਾ, ਮੈਂ ਮਸੀਹਾ ਦੋਸਤੀ ਦਾ ਰੋਜ਼ ਸੂਲੀ ਚੜ੍ਹਾਂਗਾ। ਪ੍ਰਸੰਗ ਸੇਮ ਰਹੂਗਾ, ਵਿਆਖਿਆ ਪੜ੍ਹਦੇ ਹਾਂ।
ਕਵੀ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਅੱਜ ਦੋਸਤੀ ਦੇ ਦਿਵਸ ਤੋਂ ਪਹਿਲੀ ਸ਼ਾਮ ਦੇ ਮੌਕੇ ਜੇ ਉਹ ਉਸ ਦੇ ਗੀਤ ਦੇ ਪਵਿੱਤਰ ਅੱਖਰਾਂ ਨੂੰ ਪੜ੍ਹ ਸਕੇ, ਜੇਕਰ ਉਹ ਦੋਸਤੀ ਦੀ ਮੁਸਕਰਾਉਂਦੀ ਸ਼ਾਮ ਦੇ ਮੌਕੇ ਉੱਤੇ ਜੰਗ ਦੇ ਅਮਨ ਦੇ ਠੀਕ ਅਰਥ ਸਮਝ ਸਕੇ, ਤਾਂ ਉਹ ਆਪਣੇ ਦੋਸਤਾਂ ਦੀ ਕਸਮ ਖਾ ਕੇ ਕਹਿੰਦਾ ਹੈ ਕਿ ਉਹ ਦੋਸਤਾਂ ਦੀ ਖਾਤਰ ਮਰੇਗਾ। ਉਹ ਦੋਸਤੀ ਦੇ ਮੌਸਮਾਂ ਨੂੰ ਹੋਰ ਗੂੜ੍ਹਾ ਕਰ ਦੇਵੇਗਾ। ਉਹ ਦੋਸਤੀ ਦਾ ਮਸੀਹਾ ਬਣ ਕੇ ਇਸ ਦੀ ਖਾਤਰ ਹਰ ਰੋਜ਼ ਸੂਲੀ ਚੜ੍ਹੇਗਾ। ਇਹ ਆਪਣਾ ਲਾਸਟ ਪੈਰਾ ਹੈ, ਇਹ ਵੀ ਪੜ੍ਹ ਲੈਂਦੇ ਹਾਂ। ਦੋਸਤੋ, ਮਹਿਰਮੋ, ਉਹ ਸਾਥੀਓ, ਉਹ ਬੇਲੀਓ, ਮੈਂ ਮੁਹੱਬਤ ਦੀ ਕਸਮ ਖਾ ਕੇ ਇਹ ਜੋ ਵਾਅਦਾ ਕਰ ਰਿਹਾ, ਮੈਂ ਦੋਸਤੀ ਦੇ ਨਾਮ ਤੋਂ ਸਭ ਕੁਝ ਨਿਸ਼ਾਵਰ ਕਰ ਰਿਹਾ ਤੇ ਇਨਕਲਾਬ ਆਉਣ ਤੱਕ ਮੈਂ ਰੋਜ਼ ਸੂਲੀ ਚੜ੍ਹ ਰਿਹਾ। ਵਿਆਖਿਆ: ਕਵੀ ਦੋਸਤੀ ਦੇ ਜਸ਼ਨ ਦੇ ਮੌਕੇ ਉੱਤੇ ਗੀਤ ਪੜ੍ਹਦਾ ਹੋਇਆ ਆਪਣੇ ਦੋਸਤਾਂ ਨੂੰ ਮਹਿਰਮੋ, ਸਾਥੀਓ ਤੇ ਬੇਲੀਓ ਆਖ ਕੇ ਸੰਬੋਧਨ ਕਰਦਾ ਹੋਇਆ ਕਹਿੰਦਾ ਹੈ ਕਿ ਉਹ ਮੁਹੱਬਤ ਦੀ ਕਸਮ ਖਾ ਕੇ ਇਹ ਇਕਰਾਰ ਕਰਦਾ ਹੈ ਕਿ ਉਹ ਦੋਸਤੀ ਦੇ ਨਾਂ ਤੇ ਸਭ ਕੁਝ ਕੁਰਬਾਨ ਕਰ ਦੇਵੇਗਾ ਅਤੇ ਇਨਕਲਾਬ ਆਉਣ ਤੱਕ ਹਰ ਰੋਜ਼ ਸੂਲੀ ਚੜ੍ਹਦਾ ਰਹੇਗਾ। ਕੀਮਤੀ ਸਮਾਂ ਦੇਣ ਵਾਸਤੇ ਤੁਹਾਡਾ ਧੰਨਵਾਦ।